ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ ਜਿਦਾਂ ਕਿ ਤੁਹਾਨੂੰ ਪਤਾ ਹੈ ਸਾਡਾ ਭਰਾ ਰਾਜਵੀਰ ਜਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ ਤੇ ਅੱਜ ਦੀ ਰਾਤ ਬੜੀ ਕ੍ਰਿਟੀਕਲ ਹੈ ਹਾਲਾਂਕਿ ਬਾਡੀ ਹੌਲੀ ਹੌਲੀ ਸਲੋਲੀ ਰਿਸਪੌਂਡ ਕਰ ਰਹੀ ਹੈ ਤੇ ਸਾਡੀਆਂ ਦੁਆਵਾਂ ਦੀ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਮੈਂ ਪਹੁੰਚਿਆ ਰਾਈਟ ਨਾਓ ਸੋਹਣਾ ਸਾਹਿਬ ਗੁਰਦੁਆਰਾ ਅਰਦਾਸ ਕਰਨ ਦੇ ਲਈ ਸੰਗਦੇ ਰੂਪ ਦੇ ਵਿੱਚ ਤੁਸੀਂ ਜਿੱਥੇ ਕਿੱਥੇ ਵੀ ਹੈਗੇ ਹੋ ਚਾਹੇ ਕਿਸੇ ਗੁਰੂ ਘਰ ਚ ਮੰਦਰ ਚ ਗੁਰਦੁਆਰੇ ਚ ਜਿੱਥੇ ਵੀ ਹੈਗੇ ਹੋ ਤੁਸੀਂ ਉੱਥੇ ਪਹੁੰਚ ਕੇ ਸਾਰੇ ਅਰਦਾਸਾਂ ਕਰੋ ਤਾਂ ਕਿ ਸਾਡਾ ਭਰਾ ਜਿਹੜਾ ਛੇਤੀ ਤੋਂ ਛੇਤੀ ਠੀਕ ਹੋ ਕੇ ਘਰਾਵੇ ਕੁਝ ਲੈਣਾ ਬ੍ਰਦਰ ਪ੍ਰਗਟ ਸਿੰਘ ਜਲਦਾਰ ਨੇ ਲਿਖਿਆ ਤੁਹਾਡੇ ਰੂਹ ਰੂ ਕਰਦਾ ਉੱਠ ਜਾ ਬੰਦਿਆ ਰੱਬ ਦੇਆ ਬੰਦਿਆ ਦੇ ਕੋਈ ਜਵਾਬ ਦੇ ਤੇਰੇ ਲਈ ਅੱਜ ਕਰਦਾ ਏ ਅਰਦਾਸਾਂ ਸਾਰਾ ਹੀ ਪੰਜਾਬ ਦੇ ਚੱਲ ਉਠ ਗੱਜ ਫੇਰ ਚੜ ਕੇ ਸਟੇਜ ਤੇ ਵੇ ਸੋਹਣਿਆ ਬਹਾਦਰਾ ਫੇਰ ਹੋ ਤਿਆਰ ਫੇਰ ਪੱਗ ਬਨ ਪੋਚ ਕੇ ਲਾ ਗੁਰਦਾ ਤੇ ਚਾਦਰਾਂ ਤੇਰੇ ਨਾਲ ਸਾਨੂੰ ਇਹ ਪਿਆਰ ਬੇ ਹਿਸਾਬ ਏ ਉਠ ਜਾ ਜਵੰਧਿਆ ਰੱਬ ਦੇਆ ਬੰਦਿਆ ਦੇ ਕੋਈ ਜਵਾਬ ਏ ਤੇਰੇ ਲਈ ਅੱਜ ਕਰਦਾ ਏ ਅਰਦਾਸਾਂ ਸਾਰਾ ਹੀ ਪੰਜਾਬ ਦੇ ਤੇਰੇ ਲਈ ਅੱਜ ਕਰਦਾ ਏ ਅਰਦਾਸਾਂ ਸਾਰਾ ਹੀ ਪੰਜਾਬ ਦੇ ਸਾਰੇ ਜਨਰਲ ਕੇ ਸੰਗਤ ਰੂਪ ਦੇ ਵਿੱਚ ਰਾਜਵੀਰ ਜਵੰਦੇ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕਰੋ ਸਰਬੱਤ ਦੇ ਭਲੇ ਦੀ ਅਰਦਾਸ ਕਰੋ ਕੋਈ ਮੰਦਰ ਮਸਜਿਦ ਗੁਰਦੁਆਰਾ ਚਰਚ ਰਾਬਿਕ ਕੋਈ ਹੈ ਔਰ ਦੁਆਮਤ ਬਹੁਤ ਸ਼ਕਤੀ ਹੁੰਦੀ ਹੈ ਸੋ ਸਾਰਿਆਂ ਨੂੰ ਰਿਕੁਐਸਟ ਹੈ ਤੇ ਇੱਕ ਕ੍ਰਿਟੀਕਲ ਰਾਤ ਹੈ ਅਸਤੀ ਸਾਰੇ ਜਣੇ ਸੰਗਤ ਰੂਪ ਦੇ ਵਿੱਚ ਦੁਆ ਕਰੀ ਥੈਂਕ ਯੂ ਸੋ ਮੱਚ